ਹਾਂਜੀ ਬਾਬਿਓ, ਸਤਿ ਸ੍ਰੀ ਅਕਾਲ ਜੀ। ਪਿੰਡ ਹੱਸੂ ਜ਼ਿਲਾ ਸਿਰਸੇ ਤੋਂ ਬਾਈ ਆਪਣੇ ਕੋਲੇ ਪਹੁੰਚੇ ਆ। ਸੋ ਬਾਈਆਂ ਨੇ ਆਪਣੇ ਕੋਲੋਂ ਅੱਠ ਫੁੱਟ ਤੇ ਛੱਬੀ ਇੰਚੀ ਸਪੈਸ਼ਲ ਮਾਡਲ ਕਰਾਹਾ ਪਰਚੇਜ਼ ਕੀਤਾ, ਸਪੈਸ਼ਲ ਛੁਰੀ ਵਾਲਾ। ਸੋ ਬਾਈਆਂ ਨਾਲ ਗੱਲਬਾਤ ਕਰਦੇ ਆ, ਕਿਵੇਂ ਦਾ ਐਕਸਪੀਰੀਅੰਸ ਰਿਹਾ, ਕਿਵੇਂ ਦੀ ਡੀਲ ਲੱਗੀ ਤੇ ਕੁਆਲਿਟੀ ਵਾਈਜ਼ ਬਾਈਆਂ ਨੂੰ ਆਪਣਾ ਕੰਮ ਕਿਹੋ ਜਿਹਾ ਲੱਗਿਆ, ਸਾਰੀ ਗੱਲਬਾਤ ਬਾਈਆਂ ਨਾਲ ਆਪਾਂ ਕਰਦੇ ਆ। ਹਾਂਜੀ ਬਾਈ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਵੀਰ ਸਾਰਿਆਂ ਨੂੰ। ਵੀਰ ਜੀ, ਕੰਮ ਬਹੁਤ ਵਧੀਆ ਜੀ ਇਹਨਾਂ ਦਾ। ਜਿਵੇਂ ਇਹਨਾਂ ਨੇ ਆਖਿਆ ਸੀ, ਜਿਵੇਂ ਮਾਡਲ ਦਾ ਪੁੱਛਿਆ, ਉਸ ਲੋਟ ਇਹ ਬਣਾਇਆ ਇਹਨਾਂ ਨੇ ਬੈਕ ਘੋੜੀ ਲਾ ਕੇ। ਬਹੁਤ ਵਧੀਆ ਅੱਠ ਫੁੱਟਾ ਕਰਾਹਾ ਹੈਗਾ, ਛੱਬੀ ਇੰਚ ਇਹਦੀ ਉਚਾਈ ਹੈਗੀ ਤੇ ਮੰਨ ਲਓ ਬੈਕ ਘੋੜੀ ਲੱਗਦੀ ਹੈ। ਬਹੁਤ ਵਧੀਆ ਇਹਨਾਂ ਦੇ ਮੰਨ ਲਓ ਆਂਢ ਗੁਆਂਢ ਸਾਡੇ ਪਿੰਡਾਂ 'ਚ ਕਰਾਏ ਗਏ ਆ ਤੇ ਬਾਕੀ ਇਹ ਬਹੁਤ ਮਸ਼ਹੂਰ ਹੈ ਕੋਟਸ਼ਮੀਰ 'ਚ। ਤੇ ਜਿਵੇਂ ਇਹਨਾਂ ਨੇ ਆਖਿਆ ਸੀ ਉਸ ਲੋਟ ਮਾਣ ਤਾਣ ਵੀ ਕੀਤਾ ਤੇ ਬਹੁਤ ਵਧੀਆ ਇਹਨਾਂ ਨੇ ਸਾਡਾ ਕੰਮ ਕਰਕੇ ਦਿੱਤਾ।
ਕੋਈ ਕਮੀ ਪੇਸ਼ੀ ਬਾਈ?
ਨਾ ਜੀ, ਕੋਈ ਕਮੀ ਪੇਸ਼ੀ ਨਹੀਂ ਜੀ।
ਸੋ ਬਾਈ ਜੀ, ਬਾਈਆਂ ਦਾ ਰਿਵਿਊ ਤੁਸੀਂ ਸੁਣ ਹੀ ਲਿਆ। ਸੋ ਬਾਈ ਜੀ, ਜੇ ਤੁਸੀਂ ਵੀ ਆਪਣੇ ਤੋਂ ਇਦਾਂ ਦਾ ਕੋਈ ਕਰਾਹਾ ਬਣਾਉਣਾ ਚਾਹੁੰਦੇ ਹੋ ਤਾਂ ਵਿਜ਼ਿਟ ਕਰਨਾ ਨਾ ਭੁੱਲਣਾ ਜੀ, ਮਿਸਤਰੀ Labh Singh, ਤਲਵੰਡੀ ਸਾਬੋ ਰੋਡ, ਕੋਟਸ਼ਮੀਰ, ਬਠਿੰਡਾ, ਦੁਕਾਨ ਨੰਬਰ ਤਿੰਨ ਉੱਤੇ ਜੀ। ਬਾਕੀ ਸਕਰੀਨ ਤੇ ਚੱਲਦਾ ਨੰਬਰ ਆ ਬਾਈ, ਤੁਸੀਂ ਕਰਾਹੇ ਦੇ ਰਿਗਾਰਡਿੰਗ ਸਾਨੂੰ ਤੁਸੀਂ ਕਾਲ ਕਰਕੇ ਕਰਾਹਾ ਬੁੱਕ ਕਰ ਸਕਦੇ ਹੋ। ਬਾਕੀ ਆਪਣੇ ਫੇਸਬੁੱਕ ਪੇਜ ਨੂੰ ਤੇ YouTube channel ਨੂੰ, ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਪਿਆਰ ਭਰੀ ਸਤਿ ਸ੍ਰੀ ਅਕਾਲ।